ਨਾਮ ਸਿਮਰਨਜੀਤ ਕੌਰ ਹੈ, ਮੈਂ ਇੱਥੇ ਕੋਠੇ ਸੰਪੂਰਨ ਸਿੰਘ ਵਾਲੇ ਬਿਸ਼ਨੰਗੀ ਰੋਡ ਤੇ ਰਹਿੰਦੀ ਹਾਂ ਜੀ।
ਬਈ ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਸ਼ੁਰੂ ਕੀਤੇ ਨੂੰ ਇਹ?
ਇਹ ਵੀਰੇ ਪਹਿਲਾਂ ਤਾਂ ਮੇਰੇ ਹਸਬੈਂਡ ਨੇ ਸ਼ੁਰੂ ਕੀਤਾ ਸੀਗਾ ਤੇ ਉਹ ਨਾ ਖੇਤੀ ਕਰਦੇ ਕਰਕੇ ਉਹਨਾਂ ਤੋਂ ਇੰਨਾ ਇਹਨਾਂ ਦੀ ਕੇਅਰ ਨਹੀਂ ਹੋ ਰਹੀ ਸੀਗੀ ਤੇ ਵੀ ਫਿਰ ਨੁਕਸਾਨ ਹੋ ਰਿਹਾ ਸੀ।
ਹਾਂਜੀ। ਠੀਕ ਹੈ।
ਫਿਰ ਮੈਂ ਕਿਹਾ ਵੀ ਮੈਂ ਸ਼ੁਰੂ ਕਰੂੰਗੀ। ਮੈਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਸੀ ਇਹ।
ਠੀਕ ਹੈ।
ਹਾਂਜੀ, ਉਦੋਂ ਮੇਰੇ ਕੋਲ ਸੀਗੇ 600 ਬੱਚਾ ਸੀਗਾ ਤੇ ਉਹ ਸਾਰਾ ਸੇਲ ਹੋ ਗਿਆ ਸੀਗਾ।
ਠੀਕ ਹੈ। ਤੇ ਜਦੋਂ ਵੀਰੇ ਤੁਸੀਂ ਇਹ ਕੰਮ 'ਚ ਆਏ, ਤੁਹਾਨੂੰ ਤਕਲੀਫ ਨਹੀਂ ਹੋਈ ਥੋੜੀ? ਕਿਉਂਕਿ ਇਹ ਪਹਿਲੀ ਵਾਰ ਦੇਖਿਆ ਸੀ ਕੁੜੀ ਨੇ ਮੁਰਗੀਆਂ ਰੱਖੀਆਂ, ਜਾਂ ਉਹ ਅਮਰੀਕਨ ਗਾਈਆਂ ਹੋਊਗੀਆਂ ਜਾਂ ਡੈਰੀ ਫਾਰਮ ਹੋ ਗਿਆ, ਇਹ ਤਾਂ ਕੁੜੀਆਂ ਕਰ ਲੈਂਦੀਆਂ ਜਾਂ ਬੁਟੀਕ ਦਾ ਕੰਮ ਕਰ ਲੈਂਦੀਆਂ, ਪਰ ਇਹ ਵੱਖ ਹੈ।
ਹਾਂਜੀ ਹਾਂਜੀ
ਇੱਕ ਤਾਂ ਇਹਨੂੰ ਮੰਨ ਲਓ ਉਹੀ ਮਾੜਾ ਸਮਝਦੇ ਆ ਵੀ ਪੁੰਨ ਪਾਪ ਵਾਲਾ ਕੰਮ ਹੈ। ਇਹ ਤੁਹਾਨੂੰ ਨਹੀਂ ਕੋਈ ਰਿਸ਼ਤੇਦਾਰਾਂ ਨੇ ਆਖਿਆ?
ਹਾਂਜੀ। ਜੀ ਕਹਿੰਦੇ ਆ, ਪਰ ਦੇਖਣਾ ਪੈਂਦਾ ਵੀ ਘਰ ਦਾ ਰੁਜ਼ਗਾਰ ਆਪਾਂ ਕਿਵੇਂ ਚਲਾਉਣਾ ਵਾ, ਠੀਕ ਆ ਜੀ।
ਹਾਂਜੀ।
ਉਹ ਦੇਖਣਾ ਪੈਂਦਾ। ਤਕਲੀਫਾਂ ਤਾਂ ਆਉਂਦੀਆਂ ਵਾ ਵਿੱਚ, ਜਦੋਂ ਇਹਨਾਂ ਨੂੰ ਛੋਟਿਆਂ ਨੂੰ ਪਾਲਣਾ ਹੁੰਦਾ ਨਾ, ਉਦੋਂ ਆਉਂਦੀਆਂ, ਹੋਰ ਕੋਈ ਇੰਨੀ ਤਕਲੀਫ ਆਉਂਦੀ ਸੀ ਵੀਰੇ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਇਹਦੇ ਵਿੱਚ ਕੋਈ ਮਦਦ ਕਰਦਾ ਕਿ ਤੁਸੀਂ ਇਕੱਲੇ ਹੀ ਸਾਂਭਦੇ ਹੋ ਸਾਰਾ ਜਿਹੜਾ ਪੂਰਾ?
ਨਹੀਂ ਜੀ, ਵੈਸੇ ਮੇਰੇ ਹਸਬੈਂਡ ਨਾਲ ਸੁਬਾਹ ਸੁਬਾਹ ਕਰਵਾ ਦਿੰਦੇ ਆ, ਬਾਕੀ ਸਾਰਾ ਦਿਨ ਮੈਂ ਹੀ ਕਰਨਾ ਇਹਨਾਂ ਦੀ ਸਫਾਈ ਵਗੈਰਾ ਖੁੱਡੇ ਦੀ ਜਾਂ ਪਾਣੀ ਫੀਡ ਵਗੈਰਾ, ਇਹ ਸਾਰਾ ਮੈਂ ਹੀ ਕਰਦੀ ਹਾਂ ਜੀ।
ਹਾਂਜੀ। ਹੂੰ। ਹੁਣ ਤਾਂ ਬਈ ਇਹਦੇ ਵਿੱਚ ਪੂਰੇ ਤੁਸੀਂ ਮਾਸਟਰ ਬਣ ਗਏ ਹੋਵੋਗੇ ਕਿ ਹਜੇ ਵੀ ਕੋਈ ਮਾੜਾ ਮੋਟਾ ਨੁਕਸਾਨ ਹੋ ਜਾਂਦਾ ਜੀ?
ਨੁਕਸਾਨ ਵੀਰੇ ਜਿਵੇਂ ਛੋਟੇ ਬੱਚੇ ਆ ਉਹਦਾ ਕਿਤੇ ਹੋ ਜਾਵੇ, ਵੱਡੇ ਮੁਰਗੇ ਮੁਰਗੀ ਦਾ ਨਹੀਂ ਹੁੰਦਾ ਗਾ ਨੁਕਸਾਨ।
ਠੀਕ।
ਉਹ ਵੀ 21 ਦਿਨ ਹੀ ਹੁੰਦਾ ਵਾ, ਜ਼ਿਆਦਾ ਫੇਰ ਨਹੀਂ ਹੁੰਦਾ ਵਾ ਕੋਈ ਵੀ ਨੁਕਸਾਨ।
ਫਿਰ ਤਾਂ ਵੱਡੇ ਹੋ ਜਾਂਦੇ ਆ। ਤੇ ਕਿੱਥੋਂ ਤੁਸੀਂ ਸ਼ੁਰੂ ਕਰਦੇ ਹੋ ਹਰੇਕ ਸਾਲ?
ਹਾਂਜੀ ਹਾਂਜੀ।
ਕਿਉਂਕਿ ਇਹ ਬੱਕਰੀਆਂ ਦੇ ਕੰਮ ਨਾਲੋਂ ਅਲੱਗ ਆ। ਬੱਕਰੀਆਂ ਤਾਂ ਆਪਾਂ ਇੱਕ ਵਾਰੀ ਲੈ ਲਈਏ, ਮੇਮਣੇ ਦੇਈ ਜਾਂਦੀਆਂ ਗਾਂ ਦੀ ਗਾਂ, ਉਹੀ ਬੱਕਰੀਆਂ ਆਪਾਂ ਨੂੰ ਕੰਮ ਦੇਈ ਜਾਂਦੀਆਂ।
ਹਾਂਜੀ
ਇਹ ਤਾਂ ਇੱਕ ਫਸਲ ਦੀ ਤਰ੍ਹਾਂ ਹੁੰਦੀ ਹੈ, ਜਦੋਂ ਪੱਕ ਗਏ ਉਦੋਂ ਮੰਨ ਲਓ ਫਸਲ ਵੱਢਣੀ ਵੀ ਪੈਂਦੀ ਹੈ ਹਨਾ। ਇਹ ਤਾਂ ਚਲਿਆ ਜਾਂਦਾ ਆ ਜਾਂਦਾ।
ਹਾਂਜੀ।
ਇਹਨਾਂ ਦਾ ਕਿਵੇਂ ਕਰਦੇ ਹੋ, ਕਿੱਥੋਂ ਸ਼ੁਰੂ ਕਰਦੇ ਹੋ ਤੁਸੀਂ?
ਇਹ ਵੀਰੇ ਫਰਵਰੀ ਮਹੀਨੇ 'ਚ ਆਪਾਂ ਨੂੰ ਸ਼ੁਰੂ ਕਰਨੇ ਪੈਂਦੇ ਆ, 15 ਫਰਵਰੀ ਤੋਂ ਬਾਅਦ ਆਪਾਂ ਬੱਚੇ ਪਾ ਸਕਦੇ ਹਾਂ, ਤਾਂ ਜੋ ਆਪਣੇ ਅਕਤੂਬਰ ਸਤੰਬਰ 'ਚ ਆਪਾਂ ਨੂੰ ਆਂਡੇ ਮਿਲਣ ਲੱਗ ਜਾਣ ਇਹਨਾਂ ਤੋਂ।
ਠੀਕ ਹੈ। ਠੀਕ ਹੈ।
ਜਿਹੜਾ ਮੁਰਗਾ ਵਾ ਉਹ ਤਾਂ ਆਪਣਾ ਦੀਵਾਲੀ ਤੱਕ ਸੇਲ ਕਰ ਦੇਣਾ ਚਾਹੀਦਾ ਵਾ ਤੇ ਜਾਂ ਥੋੜ੍ਹੇ ਜਿਹੇ ਹੋਲੀ ਤੱਕ ਰੱਖ ਲੈਣੇ ਚਾਹੀਦੇ ਆ।
ਠੀਕ ਹੈ। ਠੀਕ।
ਤੇ ਜਿਹੜੀ ਮੁਰਗੀ ਆ ਵੀਰੇ, ਉਹ 2 ਸਾਲ ਆਂਡਾ ਦਿੰਦੀ ਆ, ਉਸ ਤੋਂ ਬਾਅਦ ਇਹਨਾਂ ਦੀ ਆਂਡਿਆਂ ਦੀ ਬੁਨਿਆਦ ਘੱਟ ਜਾਂਦੀ ਆ, ਫਿਰ ਆਪਾਂ ਇਹਨਾਂ ਨੂੰ ਮੀਟ ਲਈ ਸੇਲ ਕਰ ਸਕਦੇ ਹਾਂ ਮੁਰਗੇ।
ਠੀਕ। ਹਾਂ, ਬਲੈਲਰ ਦੇ ਰੇਟ ਵਿਕ ਜਾਂਦੇ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਜਿਹੜੀ ਕਿਹੜੀ ਕਿਸਮ ਜ਼ਿਆਦਾ ਜਿਹੜੀ ਸਿਲੈਕਟ ਕੀਤੀ ਹੈ ਜੀ?
ਇਹ ਆਪਣੇ ਕੋਲ ਤਾਂ ਵੀਰੇ RIR ਆ, ਜਿਹੜੇ ਆਂਡਿਆਂ ਲਈ ਹੁੰਦੀਆਂ ਵਾ ਮੁਰਗੀਆਂ। ਇੱਕ ਹਾਂਜੀ ਹਾਂਜੀ, ਇਹ ਆਂਡੇ ਵਾਲੀਆਂ ਹੁੰਦੀਆਂ ਵਾ, ਇਹ ਆਂਡੇ ਜ਼ਿਆਦਾ ਦਿੰਦੇ ਆ।
ਦੇਸੀ ਦੇਸੀ ਆ ਜਾਂਦੀ ਹੈ।
ਬਾਕੀ ਜਿਹੜੇ 4FG ਹੁੰਦੇ ਆ ਵਗੈਰਾ, ਕਲੈਲਰ ਹੁੰਦੇ ਆ, ਉਹਨਾਂ ਦਾ weight ਜ਼ਿਆਦਾ ਹੁੰਦਾ, ਉਹ ਮੀਟ ਲਈ ਜਾਂਦੀ ਆ।
ਠੀਕ ਹੈ।
ਆਂਡਿਆਂ ਦੀ ਜੇ ਕਿਸੇ ਨੇ ਪਾਉਣਾ ਵਾ ਤਾਂ ਉਹ RIR ਹੀ ਪਾ ਸਕਦੇ।
ਵਧੀਆ। ਤੇ ਇਹ ਮੰਨ ਲਓ ਕਦੋਂ ਕਿੰਨੇ ਕੁ ਆਂਡੇ ਦੇ ਦਿੰਦੀ ਹੈ ਸਾਲ ਦੇ ਵਿੱਚ? ਵਧੀਆ ਔਸਤ ਆਉਂਦੀ ਹੈ ਇਹਦੇ ਆਂਡਿਆਂ ਦੀ?
ਹਾਂਜੀ ਹਾਂਜੀ, 300 ਦੇ ਦਿੰਦੀ ਹੈ ਇੱਕ ਸਾਲ 'ਚ ਆਂਡਾ ਮੁਰਗੀ।
ਠੀਕ ਹੈ, ਫਿਰ ਤਾਂ ਬਹੁਤ ਆਂਡੇ ਦੇ ਦਿੰਦੀ ਹੈ।
ਹਾਂਜੀ ਹਾਂਜੀ।
ਤੇ ਪਹਿਲਾਂ ਸਟਾਰਟ ਕਿੱਥੋਂ ਕਰਦੇ ਆ, ਚੂਚਿਆਂ ਤੋਂ ਲੈ ਕੇ ਪਾਉਣੇ ਜੀ?
ਹਾਂਜੀ, ਚੂਚੇ ਹੀ, ਅਸੀਂ ਤਾਂ ਘਰ ਦੇ ਹੀ ਪਾਲਦੇ ਹਾਂ ਜੀ ਇਸ ਵਾਰ।
ਠੀਕ ਹੈ। ਚੂਚਿਆਂ ਦੀ ਦੇਖਭਾਲ ਕਿਵੇਂ ਕਰਦੇ ਆ? ਅਸੀਂ ਵੀ, ਮੈਂ ਵੀ ਰੱਖੇ ਸੀ ਚੂਚੇ, ਕਾਫੀ ਮਰ ਗਏ ਸੀ ਮੇਰੇ ਤਾਂ। ਇਹਨਾਂ ਟੈਂਪਰੇਚਰ ਦਾ ਵੀ ਹੁੰਦਾ ਨਾ ਜੀ?
ਹਾਂਜੀ, ਟੈਂਪਰੇਚਰ ਇਹਨਾਂ ਨੂੰ ਵੀਰੇ ਬਲਬ ਲਾਉਣਾ ਪੈਂਦਾ ਛੋਟੇ ਹੁੰਦਿਆਂ ਨੂੰ, 24 ਘੰਟੇ ਬਲਬ ਦੀ ਰੋਸ਼ਨੀ ਰੱਖਣੀ ਪੈਂਦੀ ਹੈ ਜਦੋਂ ਛੋਟੇ ਹੁੰਦੇ 21 ਦਿਨ ਤੱਕ।
ਹੂੰ।
ਬਾਕੀ ਇਹਨਾਂ ਨੂੰ ਪਾਣੀ ਦਾ ਆਉਣ ਸਾਰ ਗੁੜ ਵਾਲਾ ਪਾਣੀ ਵਗੈਰਾ ਪਿਆਉਣਾ ਪੈਂਦਾ ਵਾ ਜੀ।
ਤੇ ਨਾਲ ਮਿੱਠਾ ਸੋਡਾ ਪਾਉਣਾ ਪੈਂਦਾ।
ਤੇ ਵੈਕਸੀਨ ਵਗੈਰਾ ਆਪ ਹੀ ਕਰ ਰਹੇ ਹੋ ਕਿ ਡਾਕਟਰ ਸੱਦ?
ਨਹੀਂ, ਉਹ ਵੈਕਸੀਨ ਪਹਿਲਾਂ ਤਾਂ ਲੱਗੀ ਹੋਈ ਸੀਗੀ। ਜਿਹੜੇ ਮੁਰਗੀ ਨੇ ਬੱਚੇ ਕੱਢੇ ਉਹਨਾਂ ਨੂੰ ਤਾਂ ਵੈਕਸੀਨ ਦੀ ਲੋੜ ਹੀ ਨਹੀਂ ਪੈਂਦੀ।
ਹਾਂ, ਉਹਦਾ ਲੋੜ ਹੀ ਨਹੀਂ ਪੈਂਦੀ।
ਹਾਂਜੀ ਹਾਂਜੀ, ਉਹ ਤਾਂ ਵਧੀਆ ਆਪ ਹੀ ਪਲ ਜਾਂਦੇ ਆ।
ਠੀਕ ਹੈ। ਤੁਸੀਂ ਮੰਨ ਲਓ ਸੇਵੇ ਤੇ ਬਹਾ ਕੇ ਵੀ ਮੁਰਗੀਆਂ ਆਂਡੇ ਕੱਢਦੇ ਹੋ।
ਹਾਂਜੀ ਹਾਂਜੀ, RIR ਜਿਹੜੇ ਵਿੱਚ ਫਿਰਦੇ ਆ ਵੱਡੇ ਵੱਡੇ ਜੀ, ਉਹ ਸਾਡੀ ਮੁਰਗੀ ਨੇ ਹੀ ਕੱਢੇ ਆ।
ਠੀਕ ਹੈ। ਆ ਜਿਹੜੇ ਆਪਾਂ ਪਿੱਛੇ ਚੂਚੇ ਦੇਖਣੇ, ਇਹਨਾਂ ਦੀ ਕਿੰਨੀ ਸੰਖਿਆ ਹੋਊ, ਕਿੰਨੇ ਕੁ ਚੂਚੇ ਇਹ?
ਹਾਂਜੀ। ਇਹ ਵੀਰੇ 350 375 ਦੇ ਮੇਲ ਬੱਚੇ।
ਠੀਕ ਹੈ।
ਹਾਂਜੀ।
ਇਹਨਾਂ ਦੇ ਵਿੱਚੋਂ ਸੇਲ ਵੀ ਕਰ ਦਿੰਦੇ ਕਿ ਆਪਦੇ ਜਿਹੜਾ ਸਟਾਕ ਰੱਖਿਆ ਬਈ ਗਾਂ?
ਇਹ ਤਾਂ ਜੀ ਆਪਦੇ ਵਾਸਤੇ ਹੀ ਆ ਸਾਡੇ, ਤੇ ਜੇ ਕਿਸੇ ਨੇ ਵੀ ਲੈਣੇ ਹੋਣ ਉਹਨਾਂ ਨੂੰ ਅਸੀਂ ਮੰਗਵਾ ਵੀ ਦੇਵਾਂਗੇ। ਵੀ ਆਪਦੇ ਵੀ ਸਾਡੀ ਮਸ਼ੀਨ ਹੈਗੀ ਆ ਜੀ, ਅਸੀਂ ਆਪ ਵੀ ਬਣਾ ਕੇ ਬੱਚੇ ਇੱਕ ਦਿਨ ਦਾ ਦੇ ਦਾਂਗੇ ਜੀ।
ਠੀਕ ਹੈ, ਮੰਨ ਲਓ ਬੁਕਿੰਗ ਕਰਵਾ ਦਿਓ। ਜਿਹੜਾ ਅੱਛਾ, ਜਿਹੜੀ ਮਸ਼ੀਨ ਰੱਖੇ ਕਿੰਨੇ ਆਂਡੇ ਕੱਢ ਦਿੰਦੀ ਹੈ ਜੀ ਉਹ?
ਉਹ 196 ਆਂਡੇ ਕੱਢਦੀ ਹੈ ਜੀ, 192 96 ਇੱਥੇ ਦੇ ਕੱਢ ਦਿੰਦੀ ਹੈ।
ਕੱਢ ਦਿੰਦੀ। ਠੀਕ ਹੈ। ਵੈਕਸੀਨ ਲਾ ਕੇ ਦਿੰਦੇ ਹੋ ਸਾਰਾ ਪ੍ਰੋਪਰ?
ਹਾਂਜੀ, ਸਾਰਾ ਕੁਛ ਵਧੀਆ, ਇੱਕ ਦਿਨ ਦਾ ਬੱਚਾ ਹੋਊਗਾ, ਵਧੀਆ ਹੋਊਗਾ ਜੀ। ਬਾਕੀ ਤਾਂ ਅਗਲੇ ਦੀ ਸਾਹਮਣੇ ਵਾਲੇ ਦੀ ਕੇਅਰ ਤੇ ਹੁੰਦਾ ਵੀ ਉਹ ਕਿਵੇਂ ਕਰਦੇ ਆ ਜੀ।
ਤੇ ਫੀਡ ਫੂਡ ਦਾ ਕਿਵੇਂ ਧਿਆਨ ਰੱਖਦੇ ਉਹਨਾਂ ਦਾ ਜੀ?
ਹਾਂਜੀ, ਪਹਿਲਾਂ ਇਹਨਾਂ ਨੂੰ ਪਹਿਲਾਂ ਤਾਂ ਜਦੋਂ ਆ ਗਏ ਜੀ 4-5 ਦਿਨ ਇਹਨਾਂ ਨੂੰ ਬਾਜਰੇ ਦੇ ਦਾਣੇ ਖਿਲਾਰ ਦਿਓ।
ਠੀਕ ਹੈ ਜੀ।
ਠੀਕ ਹੈ ਜੀ, ਫਿਰ ਇਹਨਾਂ ਨੂੰ ਪ੍ਰੀ ਸਟਾਰਟਰ ਹੁੰਦੀ ਆ ਫੀਡ, ਉਹ ਪਾ ਦਿਓ ਜੀ। ਉਸ ਤੋਂ ਬਾਅਦ ਕੱਲੀ ਸਟਾਰਟਰ ਹੁੰਦੀ ਆ, ਵੀ ਮਹੀਨੇ ਦੀ ਮਹੀਨੇ ਚੇਂਜ ਹੁੰਦੀ ਜਾਂਦੀ ਆ ਫੀਡ।
ਠੀਕ ਹੈ। ਜਿਵੇਂ ਆ ਤੁਹਾਡੇ ਇਹ ਤਾਂ ਓਪਨਲੀ ਹੋ ਗਿਆ ਹਨਾ ਬਾਈ, ਖੁੱਲੇ ਹੀ ਤੁਰੇ ਫਿਰਦੇ ਆ ਹਨਾ?
ਹਾਂਜੀ ਹਾਂ ਹਾਂਜੀ, ਇਹਨਾਂ ਨੂੰ ਫ੍ਰੀ ਰੇਂਜ ਕਹਿੰਦੇ ਆ ਵੀਰੇ, ਫ੍ਰੀ ਰੇਂਜ ਹੀ ਰਹਿੰਦੇ ਆ। ਆਪਣੇ ਬੈਕ ਸਾਈਡ ਦਿਸਦੀ ਆ ਨਾ ਵੀਰੇ, ਤੇ ਵੀ ਉਧਰ ਅਸੀਂ ਕੱਢ ਦਿੰਦੇ ਆ ਇਸ ਟਾਈਮ ਠੰਡੇ ਹੋਏ ਤੇ ਸਾਰਾ ਦਿਨ ਫ੍ਰੀ ਰਹਿੰਦੇ ਆ।
ਠੀਕ ਹੈ ਜੀ।
ਇੱਕ ਤਾਂ ਇਹਨਾਂ ਦੀ ਕੁੱਕੜਾਂ ਦੀ ਵੀ ਗਰੋ ਵਧੀਆ ਹੁੰਦੀ ਹੈ ਇਹਦੇ ਨਾਲ, ਇੱਕ ਸ਼ਾਈਨ ਵਧੀਆ ਹੁੰਦੀ ਆ ਕੁੱਕੜਾਂ।
ਸਹੀ ਦੇਸੀ ਤਾਂ ਫਿਰ ਇਹੀ ਹੁੰਦੇ ਜਿਹੜੇ ਬਾਹਰ ਹਨਾ ਖਾਂਦੇ ਆ।
ਹਾਂਜੀ ਹਾਂਜੀ, ਬਾਹਰ ਵੀ ਜਿਵੇਂ ਉੱਥੇ ਹੁਣ ਆਪਾਂ ਪਸ਼ੂਆਂ ਦਾ ਗੋਹਾ ਵਗੈਰਾ ਸਿੱਟਦੇ ਆ, ਉਹਦੇ ਵਿੱਚ ਜਿਹੜਾ ਕੀੜਾ ਮਕੌੜਾ ਹੁੰਦਾ ਉਹ ਇਹਨਾਂ ਨੇ ਚੁੱਕ ਕੇ ਖਾ ਲੈਣਾ ਜੀ।
ਠੀਕ ਹੈ। ਤੇ ਖਰਚਾ ਵੀ ਘੱਟਦਾ ਹੋਊਗਾ ਉਹਦਾ ਫੀਡ ਦਾ ਜੀ?
ਹਾਂਜੀ, ਖਰਚਾ ਵੀ ਘੱਟ ਜਾਂਦਾ। ਜਿੰਨੇ ਬਾਹਰ ਰਹਿਣਗੇ, ਫ੍ਰੀ ਰੇਂਜ ਰਹਿਣਗੇ, ਉਹ ਆਪਦਾ ਹੀ ਆਪ ਖੁਰਾਕ ਦਾ ਪ੍ਰਬੰਧ ਕਰ ਲੈਂਦੇ, ਉਨੀ ਫੀਡ ਘੱਟ ਖਾਣਗੇ ਜੀ।
ਇੱਕ ਵੀਰੇ ਇਹਦਾ ਤੁਸੀਂ ਮੰਨ ਲਓ ਇਹਦਾ ਜਿਹੜੀ ਫੀਡ ਤੋਂ ਬਿਨਾਂ ਵੀ ਕੁਛ ਪਾਉਣੇ ਇਹਨਾਂ ਨੂੰ, ਜਿਵੇਂ ਕੋਈ ਪੱਠੇ ਪੁੱਠੇ ਹੋ ਗਏ ਜਾਂ ਕੋਈ ਸਬਜ਼ੀ ਦਾ ਹੋ ਗਿਆ ਰਹਿੰਦ ਖੂੰਹਦ, ਉਹ ਵੀ ਖਾ ਲੈਂਦੇ?
ਹਾਂਜੀ ਹਾਂਜੀ, ਗਲੀਆਂ ਸੜੀਆਂ ਜਿਵੇਂ ਸਬਜ਼ੀਆਂ ਹੁੰਦੀਆਂ ਆਪਣੇ ਉੱਥੇ ਹੁੰਦੀਆਂ ਵਾ, ਸਬਜ਼ੀ ਮੰਡੀ ਹੋ ਗਈ, ਮੱਕੀ ਦਾ ਅਚਾਰ ਹੋ ਗਿਆ, ਜਿਵੇਂ ਆਪਾਂ ਪਾ ਲੈਂਦੇ ਹਾਂ ਪਸ਼ੂਆਂ ਵਾਸਤੇ, ਉਹ ਵੀ ਖਾ ਲੈਂਦੇ ਆ ਜੀ।
ਠੀਕ ਹੈ।
ਬਾਕੀ ਕਣਕ ਦੇ ਦਾਣੇ, ਚੌਲਾਂ ਦੀ ਕਣੀ, ਉਹ ਵੀ ਪਾ ਸਕਦੇ ਆ ਜੀ, ਹੋਰ ਵੀ ਕੁਛ। ਤੇ ਬਾਕੀ ਗੋਹੇ ਦੀਆਂ ਟਰਾਲੀਆਂ ਵੀ ਲਿਆ ਕੇ ਅਸੀਂ ਪਾਉਂਦੇ ਰਹੇ ਹਾਂ, ਉਹਨਾਂ 'ਚ ਸੁੰਡ ਵਗੈਰਾ ਕੀੜੇ ਮਕੌੜੇ ਹੁੰਦੇ ਆ ਨਾ, ਉਹਦੇ ਨਾਲ ਵਧੀਆ ਰਹਿੰਦੇ ਆ ਜੀ।
ਠੀਕ ਹੈ। ਉਹ ਸਹੀ। ਇਹ ਤਾਂ ਹੋ ਗਿਆ ਜੀ ਰੱਖ ਰਖਾਵ। ਤੇ ਜਿਹੜਾ ਆਉਂਦਾ ਮੇਨ ਪ੍ਰੋਬਲਮ ਆਉਂਦੀ ਆਪਾਂ ਨੂੰ ਮਾਰਕੀਟ ਦੇ ਵਿੱਚ ਬਈ ਵੇਚਣ ਦੇ ਵਿੱਚ ਕਿਵੇਂ ਹਨਾ ਔਖਾ ਹੋ ਜਾਂਦਾ ਇੱਕ ਔਰਤ ਨੂੰ, ਤੁਸੀਂ ਜਾਣਾ ਕਿਤੇ ਜਾਣਾ ਵੀ ਪੈਂਦਾ ਕਿ ਤੁਹਾਡੇ ਘਰੋਂ ਹੀ ਸੇਲ ਹੋ ਜਾਂਦੇ ਜੀ?
ਹਾਂਜੀ। ਵੀਰੇ, ਪਹਿਲਾਂ ਤਾਂ ਮੇਰੇ ਹਸਬੈਂਡ ਨੇ ਸਾਰਿਆਂ ਨੂੰ ਦੱਸਿਆ ਹੋਇਆ ਸੀਗਾ ਵੀ ਆਪਣਾ ਮੁਰਗੀ ਫਾਰਮ ਆ, ਬਹੁਤ ਜਾਣਿਆਂ ਨਾਲ ਜਾਣ ਪਛਾਣ ਸੀ, ਇਹਨਾਂ ਨੇ ਦੱਸਿਆ ਕਰਕੇ ਤੇ ਵੀ ਉਹ ਆਉਂਦੇ ਸੀ ਖੁਦ ਹੀ ਆਪ ਹੀ।
ਠੀਕ ਹੈ ਜੀ। ਸਰਕਲ ਬਣਿਆ ਹੋਇਆ।
ਹਾਂਜੀ, ਸਰਕਲ ਬਣਿਆ। ਬਾਕੀ ਆਪਣਾ ਇੱਥੇ ਘਰ ਰੋਡ ਤੇ ਕਰਕੇ ਸਾਰਿਆਂ ਨੂੰ ਫ੍ਰੀ ਰੇਂਜ ਹੋ ਕਰਕੇ ਦਿਖਦੇ ਆ ਵੀ ਦੇਸੀ ਆ।
ਹਾਂ, ਇਹ ਆਂਡਾ ਮਿਲਦਾ ਨਹੀਂ ਜ਼ਿਆਦਾ, ਵੱਡੇ ਵੱਡੇ ਜਿਹੜੇ ਪੋਲਟਰੀ ਫਾਰਮਾਂ 'ਚ ਕੈਦ ਕਰਕੇ ਰੱਖੇ ਹੁੰਦੇ ਹਨਾ, ਉਹੀ ਹੁੰਦੇ।
ਹਾਂਜੀ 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 ਹਾਂਜੀ, ਉਹ ਦਿਸਦੇ ਨਹੀਂ, ਇਹ ਸਾਰਿਆਂ ਦੇ ਸਾਹਮਣੇ ਹੀ ਆ ਵੀ ਹਾਂ ਦੇਸੀ ਚੀਜ਼ ਦਿਖਦੀ ਆ। ਇੱਥੇ ਮੁਰਗੇ ਸੀਗੇ ਪਿਛਲੀ ਵਾਰ ਆਪਣੇ ਕੋਲ 450 ਮੁਰਗਾ ਸੀਗਾ, ਸਾਰੇ ਕਹਿੰਦੇ ਸੀ ਵੀ ਇੰਨੇ ਨਿਕਲਣੇ ਨੀਗੇ, ਪਰ ਇਹ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਪਿਓਰ ਚੀਜ਼ ਆ ਤੇ ਸਾਰੇ ਹੀ ਵਿਕ ਗਏ ਵੀਰੇ।
ਹੂੰ।
ਹੁਣ ਵੀ ਗਾਹਕ ਆਉਂਦੇ ਆ ਵੀ ਕਹਿੰਦੇ ਮੁਰਗਾ, ਹੁਣ ਮੁਰਗਾ ਹੈ ਨੀਗਾ ਵੀਰੇ ਵੱਡਾ।
ਠੀਕ ਆ, ਹਾਂ, ਆਉਣਾ ਸ਼ੁਰੂ ਹੋ ਜਾਂਦਾ।
ਹਾਂਜੀ, ਵਿਕ ਗਏ ਨਾ ਸਾਰੇ।
ਤੇ ਆਂਡੇ ਵਧੀਆ ਰੇਟ ਜਾ ਵੜਦਾ, ਮੀਟ ਕੀ ਰੇਟ, ਮੁਰਗਾ ਮੀਟ 'ਚ ਹੀ ਜਾਂਦਾ ਹੋਣਾ, ਕੀ ਰੇਟ ਜਾ ਵੜਦਾ?
ਮੁਰਗਾ ਵੀਰੇ ਸਾਡਾ ਪਹਿਲਾਂ ਤਾਂ ਜਦੋਂ ਠੰਡ ਸ਼ੁਰੂ ਹੋਈ ਹੋਈ ਸੀਗੀ ਉਦੋਂ 600 650 ਨੂੰ ਜਾਂਦਾ ਰਿਹਾ। ਫਿਰ ਜਿਵੇਂ ਜਿਵੇਂ ਥੋੜ੍ਹੇ ਜਿਹੇ ਮਾਲ ਘਟਦਾ ਗਿਆ, ਉਵੇਂ ਉਵੇਂ ਫਿਰ ਹੋਲੀ ਕਰਕੇ ਡਿਸਕਾਊਂਟ ਕਰਤਾ ਥੋੜ੍ਹਾ ਜਿਹਾ, ਤੇ ਉਹਦੇ 'ਚ ਸਾਰੇ ਹੀ ਵਿਕ ਗਏ ਜੀ। ਹੋਲੀ ਦੇ ਦਿਨ ਆਪਣੇ ਹੋਲੀ ਵਾਲੇ ਦਿਨ ਲੈ ਕੇ ਜਾਂਦੇ ਨੇ, ਕਈ ਸੁੱਖਾਂ ਦਿੰਦੇ ਆ, ਕਈ ਵੈਸੇ ਹੀ ਮੁੰਡੇ ਖਾਂਦੇ ਪੀਂਦੇ ਆ ਜੀ ਉੱਥੇ। ਤੇ ਬਾਕੀ ਜਿਮ ਵਾਲੇ ਮੁੰਡੇ ਆਉਂਦੇ ਆ, ਉਹ ਵੀ ਚੱਕ ਕੇ ਲੈ ਜਾਂਦੇ ਆ। ਪਰਦੇਸੀ ਵੀਰ ਆ ਇੱਥੇ, ਸੈਲਰ ਆਪਣੇ ਘਰਾਂ ਕੋਲ ਤੇ।
ਹਾਂ, ਬਈਏ ਬਹੁਤ ਆ ਇੱਥੇ।
ਹਾਂਜੀ ਹਾਂਜੀ, ਉਹ ਲੈ ਕੇ ਜਾਂਦੇ ਸੀਗੇ ਆਪਣੇ ਕੋਲੋਂ, ਕਈ ਵਾਰ ਤਾਂ ਅੱਠ ਅੱਠ ਹੀ ਲੈ ਜਾਂਦੇ ਸੀਗੇ।
ਠੀਕ ਹੈ।
ਹਾਂਜੀ,
ਇੱਥੇ ਮੰਨ ਲਓ ਸੇਲ ਹੋ ਜਾਂਦਾ, ਕਿਤੇ ਮੰਡੀ ਜਾਣਾ ਨਹੀਂ ਪੈਂਦਾ ਨਾ।
ਜਾਣ ਦੀ ਲੋੜ ਨਹੀਂ ਪੈਂਦੀ ਜੀ ਸਾਨੂੰ ਕਿਤੇ ਵੀ।
ਠੀਕ ਹੈ। ਤੇ ਇੱਕ ਇਹ ਡਿਊਟੀ ਕਿਵੇਂ ਹੈ ਜੀ, ਜਿਵੇਂ ਡੈਰੀ ਫਾਰਮ ਦੀ ਸਵੇਰ ਸ਼ਾਮ ਆਪਾਂ ਕਿਸੇ ਵਿਆਹ ਸ਼ਾਦੀ 'ਚ ਨਹੀਂ ਜਾ ਸਕਦੇ, ਇਹ 'ਚ ਟਾਈਮ ਨਿਕਲ ਜਾਂਦਾ ਤੁਹਾਨੂੰ ਕਿਤੇ ਰਿਸ਼ਤੇਦਾਰੀ ਜਾਣ ਨੂੰ ਕਿ ਨਹੀਂ ਜਾਈਦੇ?
ਨਹੀਂ, ਜਾ ਸਕਦੇ ਆ ਵੀਰੇ, ਇਹਨਾਂ ਦਾ ਕੋਈ ਇੰਨਾ ਨੀ ਗਾ ਵੀ ਜਿੰਨਾ ਚਿਰ ਹੁਣ ਆਹ ਛੋਟੇ ਆ ਬੱਚੇ, ਓਨਾ ਚਿਰ ਤਾਂ ਨਹੀਂ ਕਿਤੇ ਜਾਇਆ ਜਾ ਸਕਦਾ।
ਠੀਕ
ਜਦੋਂ ਇਹ ਵੱਡੇ ਹੋ ਗਏ ਨਾ ਵੀ ਐ ਫ੍ਰੀ ਰੇਂਜ ਕਰਨ ਲੱਗ ਗਏ, ਫਿਰ ਇਹਨਾਂ ਦਾ ਕੋਈ ਡਰ ਨਹੀਂ ਵੀ ਕੋਈ ਖੁਰਾਕ ਪਾ ਦੇਵੇ।
ਠੀਕ ਹੈ।
ਤੇ ਇਹਨਾਂ ਨੂੰ ਖੁਰਾਕ ਬਸ ਦੋ ਟਾਈਮ ਹੀ ਪਾਉਣੀ ਆ ਵੀਰੇ, ਤੇ ਪਾਣੀ ਦਾ ਖਾਸ ਧਿਆਨ ਰੱਖਣਾ ਵਾ ਬਸ।
ਤੇ ਪਾਣੀ ਰੱਖਣਾ। ਠੀਕ ਹੈ। ਤੇ ਆਪਣੀਆਂ ਜਿਹੜੀਆਂ ਬੀਬੀਆਂ ਭੈਣਾਂ ਜੁੜੀਆਂ ਚੈਨਲ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਕੰਮ ਜ਼ਿਆਦਾ ਔਖਾ ਤਾਂ ਨਹੀਂ, ਇਹ ਹਰੇਕ ਕਰ ਸਕਦਾ?
ਹਾਂਜੀ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ ਵਾ ਘਰੇ ਬੈਠ ਕੇ, ਇਹਦੇ ਨਾਲ ਨਾ ਤਾਂ ਆਪਣੇ ਪਰਿਵਾਰ ਦੀ ਅਸੀਂ ਕੇਅਰ ਕਰ ਸਕਦੇ ਹਾਂ, ਨਾਲੇ ਆਪਣੇ ਬੱਚਿਆਂ ਦਾ ਧਿਆਨ ਰੱਖ ਸਕਦੇ ਹਾਂ, ਸਾਰਾ ਕੁਝ ਹੀ ਕਰ ਸਕਦੇ ਹਾਂ। ਨਾਲੇ ਘਰੇ ਫ੍ਰੀ ਟਾਈਮ ਜਿਹੜਾ ਹੁੰਦਾ ਵਾ, ਬਸ ਘੱਟੋ ਘੱਟ ਜੀ ਇਹਦੇ ਲਈ ਡੇਢ ਕੁ ਘੰਟਾ ਚਾਹੀਦਾ ਸੁਬਾਹ ਦਾ ਤੇ ਡੇਢ ਘੰਟਾ ਹੀ ਸ਼ਾਮ ਦਾ ਜੀ, ਹੋਰ ਕੋਈ ਇਹਦੇ ਲਈ ਜ਼ਿਆਦਾ ਟਾਈਮ ਨਹੀਂ।
ਇਹਦਾ ਵੀਰੇ ਜਿਹੜੇ ਫਿਰ ਬੱਚਿਆਂ ਦੀ ਫੀਸ ਵਗੈਰਾ ਜਾਂ ਕੋਈ ਆਮ ਘਰ ਦਾ ਖਰਚਾ ਹੁੰਦਾ, ਸੌਦਾ ਪੱਤਾ, ਤੁਸੀਂ ਇਹ 'ਚੋਂ ਕੱਢ ਦਿੰਦੇ ਹੋਵੋਗੇ ਨਾ?
ਸਾਰੇ ਹੀ ਕੱਢਦੇ ਆ ਜੀ, ਇਹਨਾਂ ਦਾ ਵੀ ਜਿਹੜਾ ਖਰਚਾ ਵਾ ਉਹ ਵੀ ਨਿਕਲ ਜਾਂਦਾ ਵਾ, ਤੇ ਜਿਹੜਾ ਆਪਣਾ ਘਰ ਦੇ ਸੌਦੇ ਦਾ ਹੋ ਗਿਆ ਜਾਂ ਕੋਈ ਹੋਰ ਘਰ ਦਾ ਹੋ ਗਿਆ ਜੀ, ਸਾਰਾ ਵਧੀਆ ਨਿਕਲ ਹੀ ਜਾਂਦਾ ਵਾ। ਆਮਦਨ ਬਹੁਤ ਆ ਜੀ, ਬਸ ਮਿਹਨਤ ਦੀ ਲੋੜ ਹੁੰਦੀ ਆ।
ਹਾਂ, ਮਿਹਨਤ ਤਾਂ ਹਰੇਕ ਕੰਮ 'ਚ ਹੀ ਚਾਹੀਦੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਵੱਧ ਤੋਂ ਵੱਧ ਹੁਣ ਤਾਈਂ ਕਿੰਨੇ ਮੁਰਗੇ ਮੁਰਗੀਆਂ ਰੱਖੇ ਆ ਤੁਸੀਂ?
ਵੱਧ ਤੋਂ ਵੱਧ ਪਿਛਲੇ ਸਾਲ ਵੀਰੇ ਅਸੀਂ 600 ਪਾਇਆ ਸੀ, ਜਿਹਦੇ ਚੋਂ 450 ਸੀਗਾ ਆਪਣੇ ਕੋਲ ਮੁਰਗਾ ਤੇ 90 ਕੁ ਮੁਰਗੀਆਂ ਨਿਕਲੀਆਂ ਸੀ, ਮੁਰਗਾ ਜ਼ਿਆਦਾ ਨਿਕਲਿਆ ਸੀਗਾ।
ਹੂੰ। ਮੁਰਗਾ ਜ਼ਿਆਦਾ ਨਿਕਲੇ।
ਹਾਂਜੀ, ਤੇ ਪਹਿਲਾਂ ਤਾਂ ਸੀਗਾ ਵੀ ਸੇਲ ਨਹੀਂ ਹੋਣਾ ਗਾ, ਫਿਰ ਜਦੋਂ ਜਿਵੇਂ ਪਤਾ ਲੱਗਾ ਸਾਰੇ ਲੈ ਗਏ ਜੀ, ਵਿਆਹ ਮੁਰਗਾ ਬਈ।
ਹਾਂ, ਦੇਸੀ ਚੀਜ਼ ਕਿੱਥੇ ਖੜਦੀ ਹੈ ਨਾ।
ਹਾਂਜੀ ਹਾਂਜੀ।
ਤੇ ਲੈ ਬਈ ਦੋਸਤੋ।